ਕੋਠੇ ਤੋਂ ਡਿੱਗਣ ਦਾ ਡਰਾਮਾ ਕਰਕੇ ਵੇਖੋ ਕਿੰਜ ਕਤਲ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀਏ, ਫਿਲੌਰ ਦੇ ਮੁਹੱਲਾ ਮੁਲਾਹਾ ਵਿਖੇ ਇੱਕ ਵਿਆਹੁਤਾ ਲੜਕੀ ਦੀ ਮੌਤ ਹੋਣ ਕਾਰਨ ਸ਼ਹਿਰ ਅੰਦਰ ਸਨਸਨੀ ਦਾ ਮਾਹੌਲ ਪੈਦਾ ਹੋ ਗਿਆ, ਜਿਹਦੀ ਖਬਰ ਲੱਗਦੇ ਹੀ ਥਾਣਾ ਮੁਖੀ ਫਿਲੌਰ ਨੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਵਿਆਹੁਤਾ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਧਰੋਂ ਮੌਕੇ ਪੁੱਜੀ ਲੜਕੀ ਦੇ ਪਿਤਾ ਉਤੋਂ ਮੌਕੇ ਤੇ ਪਹੁੰਚੇ ਲੜਕੀ ਦੇ ਪਿਤਾ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੀ ਇਸ ਲੜਕੀ ਦਾ ਨਾਮ ਰਜਨੀ ਬਾਲਾ ਹੈ, ਉਮਰ ਪੱਚੀ ਸਾਲ ਹੈ। ਕਰੀਬ ਪੰਜ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ, ਤਾਂ ਤੋਂ ਹੀ ਲੜਕੀ ਦਾ ਪਤੀ ਉਸ ਨਾਲ ਮਾੜਾ ਵਤੀਰਾ ਕਰਦਾ ਸੀ ਅਤੇ ਅਕਸਰ ਹੀ ਉਸ ਨਾਲ ਕੁੱਟਮਾਰ ਵੀ ਕਰਦਾ ਰਹਿੰਦਾ ਸੀ। ਜਦਕਿ ਉਸਨੇ ਸਵੇਰੇ ਗਿਆਰਾਂ ਵਜੇ ਦੇ ਕਰੀਬ ਫੋਨ ਕਰਕੇ ਸਾਨੂੰ ਦੱਸਿਆ ਹੈ ਕਿ ਤੁਹਾਡੀ ਲੜਕੀ ਰਾਤੀ ਬਲੈਕਆਊਟ ਮੌਕੇ ਕੋਠੇ ਦੀ ਛੱਤ ਤੋਂ ਹੇਠਾਂ ਡਿੱਗ ਕੇ ਮਰ ਗਈ ਹੈ। ਸੋ ਲੜਕੀ ਦੇ ਪਿਤਾ ਨੇ ਦੱਸਿਆ, ਜਦਕਿ ਉਹਨਾਂ ਦੇ ਵੱਲੋਂ ਫੋਨ ਕਰਕੇ ਦੱਸਿਆ ਗਿਆ ਕਿ ਉਹਨਾਂ ਦੀ ਲੜਕੀ ਹੈ ਕੋਠੇ ਦੀ ਛੱਤ ਤੋਂ ਹੇਠਾਂ ਡਿੱਗ ਕੇ ਮਰ ਗਈ। ਲੜਕੀ ਦੇ ਪਿਤਾ ਨੇ ਕਥਿਤ ਤੌਰ ਤੇ ਦੋਸ਼ ਲਾਏ ਨੇ, ਉਹਨਾਂ ਦੀ ਲੜਕੀ ਦੀ ਮੌਤ ਛੱਤ ਤੋਂ ਹੇਠਾਂ ਡਿੱਗਣ ਕਾਰਨ ਨਹੀਂ ਬਲਕਿ ਉਸਦੇ ਪਤੀ ਦੇ ਵੱਲੋਂ ਉਸ ਦੀ ਕੁੱਟਮਾਰ ਕਾਰਨ ਹੋਈ ਹੈ। ਸਬੂਤ ਵਜੋਂ ਮੇਰੀ ਲੜਕੀ ਦੇ ਪੂਰੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਨੇ, ਕਈ ਥਾਵਾਂ ਤੇ ਨੀਲ ਵੀ ਪਏ ਹੋਏ ਨੇ। ਲੜਕੀ ਦੇ ਪਿਤਾ ਨੇ ਉਹਨਾਂ ਦੇ ਬਾਕੀ ਸਾਰੇ ਪਰਿਵਾਰਕ ਮੈਂਬਰਾਂ ਨੇ ਵੀ ਜ਼ੋਰ ਦੇ ਕੇ ਪੁਲਿਸ ਅੱਗੇ ਗੁਹਾਰ ਲਾਈ ਹੈ, ਮਾਸੂਮ ਲੜਕੀ ਨੂੰ ਉਸਦੇ ਪਤੀ ਨੇ ਹੀ ਮੌਤ ਦੇ ਘਾਟ ਉਤਾਰਿਆ ਹੈ, ਉਸ ਖਿਲਾਫ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਉਹਨਾਂ ਕਿਹਾ, ਮੌਤ ਦੇ ਬਾਰਾਂ ਘੰਟੇ ਬਾਅਦ ਪਰਿਵਾਰ ਨੂੰ ਸੂਚਨਾ ਦਿੱਤੀ ਗਈ ਹੈ। ਇੱਥੇ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਸ ਦੀ ਧੀ ਦੀ ਮੌਤ ਉਸ ਦੇ ਪਤੀ ਦੇ ਦੱਸਣ ਮੁਤਾਬਕ ਗਿਆਰਾਂ ਵਜੇ ਦੇ ਕਰੀਬ ਹੋਈ ਹੈ ਅਤੇ ਉਹਨਾਂ ਨੂੰ ਸਵੇਰੇ ਗਿਆਰਾਂ ਵਜੇ ਫੋਨ ਰਾਹੀਂ ਦੱਸਿਆ ਗਿਆ। ਮੌਕੇ ਤੇ ਪਹੁੰਚੀ ਮ੍ਰਿਤਕ ਲੜਕੀ ਦੇ ਰਿਸ਼ਤੇਦਾਰਾਂ ਨੇ ਵੀ ਕਥਿਤ ਦੋਸ਼ ਲਾਏ ਨੇ ਕਿ ਉਸ ਦਾ ਪਤੀ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਸਾਰੀ ਰਾਤ ਨਸ਼ੇ ਦੀ ਹਾਲਤ ਵਿੱਚ ਸੁੱਤਾ ਰਿਹਾ ਤੇ ਨਸ਼ਾ ਉਤਰਨ ਮਗਰੋਂ ਹੀ ਸਾਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਹੈ। Ludhiana Live ਲਈ ਹਨੀ ਦੀ ਰਿਪੋਰਟ।
ਕਾਕੂ, ਕ- ਚੁੱਪ ਕਰ ਮਾੜਾ, ਮੇਰੀ ਗੱਲ ਸੁਣੋ। ਇਹ ਜਿਹੜੀ ਲੜਕੀ ਦੀ ਡੈਥ ਹੋਈ ਆ, ਤੁਹਾਡੀ ਕੀ ਲੱਗਦੀ ਹੈ?
ਮੇਰੀ ਭੈਣ ਲੱਗਦੀ। ਮੈਂ ਤੇ ਪ੍ਰਿਆ।
ਤੁਹਾ- ਤੁਹਾਡਾ ਕੀ ਨਾਮ ਆ? ਕਿਹੜੇ ਪਿੰਡ ਤੋਂ ਆ?
ਮੈਂ ਤੇ ਫਿਲੌਰ ਤੋਂ ਹੀ ਆ।
ਠੀਕ ਆ। ਇਹ ਇਹਨਾਂ ਦੀ ਇਹਨਾਂ ਦੀ ਮੈਰਿਜ ਕਦੋਂ ਕਦੋਂ ਕਿਹੜੇ ਸਾਲ ਚ ਹੋਈ ਸੀ?
ਦੋ ਹਜ਼ਾਰ ਵੀਹ ਚ ਹੋਈ ਸੀਗੀ, ਇਕੱਠਿਆਂ ਦੀ ਹੋਈ ਸਾਡੀ ਮੈਰਿਜ।
ਠੀਕ ਆ। ਤੇ ਇਹਨਾਂ ਦਾ ਆਪ ਵਿੱਚ ਹੀ ਕੋਈ ਲੜਾਈ ਝਗੜਾ ਤਾਂ ਨਹੀਂ ਹੁੰਦਾ ਸੀ ਆਪ ਵਿੱਚ ਕੋਈ?
ਹੁੰਦਾ ਸੀਗਾ ਪਹਿਲਾਂ ਵੀ, ਮੈਨੂੰ ਪਤਾ ਲੱਗਾ ਸੀ, ਕਹਿੰਦੇ ਚੱਕ ਕੇ ਕੰਧ 'ਚ ਮਾਰਿਆ ਸੀ ਵਾਲਾਂ ਤੋਂ ਫੜ ਕੇ।
ਅੱਛਾ, ਤੇ ਹੁਣ ਰਾਤੀ ਰਾਤੀ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹਦੀ ਡੈਥ ਹੋ ਗਈ?
ਮੈਨੂੰ ਨਹੀਂ ਪਤਾ, ਮੈਂ ਸਵੇਰੇ ਫੋਨ ਆਇਆ, ਮੈਂ ਕਹਿੰਦੇ ਕੁੜੀ ਕੋਠੇ ਤੋਂ ਡਿੱਗ ਗਈ। ਮੈਂ ਕਿਹਾ ਹੁਣੇ ਸੱਟ ਲੱਗੀ ਹੋਣੀ ਆ।
ਅੱਛਾ।
ਹਨਾ, ਤੇ ਮੈਂ ਕਿਹਾ ਮੈਂ ਭੱਜ ਕੇ ਦੇਖ ਕੇ ਆਵਾਂ, ਮੇਰਾ ਘਰ ਇੱਥੇ, ਮੈਂ ਕੁਆਟਰਾਂ 'ਚ ਰਹਿੰਦੀ, ਮੈਂ ਕਿਹਾ ਮੈਂ ਮੈਂ ਦੇਖ ਕੇ ਆਵਾਂ।
ਅੱਛਾ, ਤੁਹਾਨੂੰ ਤੁਹਾਨੂੰ ਸਵੇਰੇ ਪਤਾ ਲੱਗਾ?
ਹਾਂਜੀ।
ਇਹ ਡਿੱਗੀ ਤੋਂ ਰਾਤੇ ਦੀ ਹੈ ਇਹ?
ਮੈਨੂੰ ਸਵੇਰੇ ਦੱਸਿਆ ਫੋਨ ਕਰਕੇ ਮੇਰੀ ਛੋਟੀ ਭੈਣ ਨੇ, ਮੈਂ ਉਹ ਡਿੱਗ ਪਈ ਕੋਠੇ ਤੋਂ, ਮੈਨੂੰ ਕਿਸੇ ਨੇ ਹੋਰ ਨੇ ਦੱਸਿਆ ਨਹੀਂ।
ਓਕੇ, ਤੁਹਾਨੂੰ ਕੀ ਲੱਗ ਤੁਹਾਨੂੰ ਕੀ ਲੱਗਦਾ ਇਹ ਜਿਹੜੀ ਲੜਕੀ ਕਿੱਦਾਂ ਮਰੀ ਹੈ?
ਮੈਨੂੰ ਪਹਿਲਾਂ ਤੋਂ ਹੀ ਸ਼ੱਕ ਸੀਗਾ ਵੀ ਬਹੁਤ ਜ਼ਿਆਦਾ ਕੁੱਟਦੇ ਮਾਰਦੇ ਆ। ਇਹ ਬੋਲਦੀ ਵੀ ਨਹੀਂ ਸੀ ਕੁਛ, ਦੱਸਦੀ ਵੀ ਨਹੀਂ ਸੀ ਸਾਨੂੰ ਵੀ ਮੈਨੂੰ ਕੁੱਟਿਆ ਮਾਰਿਆ। ਹਾਏ ਰੱਬਾ, ਸਾਨੂੰ ਦੱਸ ਦੇ।
ਓਕੇ, ਠੀਕ ਆ।
ਮੇਰਾ ਨਾਮ ਮੇਵਾ ਲਾਲ ਹੈ।
ਕੀ ਗੱਲ ਹੋਈ ਹੈ? ਕੀ ਨਾ ਕੁੜੀ ਦਾ, ਕੀ ਜਿਹੜੀ ਮਰ ਗਈ?
ਅ, ਰਜਨੀ ਵਾਲਾ ਜੀ।
ਕੀ ਹੋਇਆ, ਕੀ ਹੋਇਆ?
ਇਹਨਾਂ ਦਾ ਸਾਨੂੰ ਤੇ ਅਚਾਨਕ ਹੀ ਪਤਾ ਲੱਗਾ ਅੱਜ।
ਹਾਂ।
ਇਹਨਾਂ ਨੇ ਦੱਸਿਆ ਗਿਆਰਾਂ ਸਾਢੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਸਾਨੂੰ ਦੱਸਿਆ ਦੁਪਹਿਰ ਨੂੰ।
ਹਾਂ ਹਾਂ। ਹਾਂ।
ਤੇ ਅਸੀਂ ਇੱਥੇ ਆਏ ਤਾਂ ਇਹ ਕਹਿੰਦੇ ਜੀ ਅਸੀਂ ਹਸਪੀਟਲ ਲੈ ਕੇ ਚੱਲੇ ਹਾਂ, ਉੱਥੇ ਆ ਜਾਓ।
ਹਾਂ ਹਾਂ
ਜਦੋਂ ਅਸੀਂ ਥੋੜ੍ਹੀ ਦੂਰ, ਸਾਨੂੰ ਥੋੜ੍ਹੀ ਦੇਰ ਰਸਤੇ ਆਉਂਦੇ ਆਉਂਦੇ ਲੱਗੀ ਤੇ ਇਹਨਾਂ ਨੇ ਜਦ ਅਸੀਂ ਨਜ਼ਦੀਕ ਆਏ, ਕਹਿੰਦੇ ਤੁਸੀਂ ਸਿੱਧੇ ਘਰ ਆ ਜਾਓ, ਅਸੀਂ ਲੈ ਆਏ ਹਾਂ ਵੀ ਇਹ ਡੈਥ ਹੋ ਚੁੱਕੀ ਹੈ।
ਹਾਂ ਹਾਂ। ਹਾਂ, ਕਿੱਦਾਂ ਦੱਸਿਆ ਮੌਤ, ਕਿੱਦਾਂ ਦੱਸਿਆ?
ਮੌਤ ਉਹਨਾਂ ਨੇ ਇਹ ਦੱਸਿਆ ਕਿ ਕੋਠੇ ਤੋਂ ਡਿੱਗ ਕੇ ਮਰੀ।
ਅੱਛਾ, ਘਰ ਵਾਲੇ ਦਾ ਇਹਦਾ ਨਾਂ ਕੀ?
ਇਹ ਸੂਰਜ ਪ੍ਰਕਾਸ਼।
ਕਿੱਥੇ ਦਾ ਰਹਿਣ ਵਾਲਾ?
ਇੱਥੇ ਦੇ ਇਸ ਮਹੱਲੇ ਦਾ, ਪੰਡੇਰਾ।
ਤੁਹਾਡੇ ਕਿੱਥੇ ਪਿੰਡ?
ਸਾਡਾ ਪਿੰਡ ਖਾਨਪੁਰ ਹੈ ਜੀ।
ਤੁਹਾਡਾ ਪਿੰਡ ਕਿਹੜਾ? ਖਾਨਪੁਰ ਹੈ। ਬੱਚੇ ਕਿੰਨੇ? ਕੁੜੀ ਦੀ ਉਮਰ ਕਿੰਨੀ ਕੁ ਆ?
ਕੁੜੀ ਦੀ ਉਮਰ ਬਾਈ ਚੌਵੀ ਚੌਵੀ ਪੱਚੀ ਸਾਲ ਦੇ ਕਰੀਬ ਹੋਏਗੀ।
ਚੌਵੀ ਪੱਚੀ ਸਾਲ। ਕਿੰਨੇ ਬੱਚੇ ਆ ਉਹਦੇ?
ਕੋਈ ਬੱਚਾ ਨਹੀਂ ਹੈਗਾ।
ਕੋਈ ਬੱਚਾ ਨਹੀਂ।
ਵਿਆਹ ਨੂੰ ਲੋਕਡਾਊਨ ਦੇ ਵਿੱਚ ਹੋਇਆ ਸੀ, ਤਕਰੀਬਨ ਦੋ ਹਜ਼ਾਰ ਦੇ ਵਿੱਚ ਤਕਰੀਬਨ ਲੋਕਡਾਊਨ ਹੋ ਗਿਆ।
ਲੋ, ਕੀ ਲੱਗਦਾ ਤੁਹਾਨੂੰ?
ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਹੈ।
ਜਾਣਬੁੱਝ ਕੇ ਮਾਰੇ? ਹਾਂ, ਪ੍ਰਸ਼ਾਸਨ ਆ ਗਿਆ?
ਹਾਂ, ਸਾਨੂੰ ਇਹ ਲੱਗਦਾ। ਹਾਂਜੀ।
ਪ੍ਰਸ਼ਾਸਨ ਨੂੰ ਦੱਸਦਾ?
ਹਾਂਜੀ, ਅਸੀਂ ਸ- ਹਾਂ ਜੀ, ਨਸ਼ੇ ਪੱਤੇ ਕਰਦਾ ਹੈ, ਗੋਲੀਆਂ ਗਾਲੀਆਂ ਖਾਂਦਾ ਹੈ ਇਹ ਮੇਰੇ ਖਿਆਲ ਦੇ ਵਿੱਚ।
ਕੀ ਨ- ਨਸ਼ਾ ਪੱਤਾ ਕਰਦਾ ਸੀ? ਕੀ ਕਰਦਾ ਸੀ ਜਦ ਤੁਹਾਡਾ?
ਤੇ ਇੱਥੇ ਪਹਿਲਾਂ ਵੀ ਇਹਦਾ ਥਾਣੇ ਦੇ ਵਿੱਚ ਕਾਫੀ ਰਿਕਾਰਡ ਹੈ ਬਦਮਾਸ਼ੀ ਦਾ ਇਹਨੇ।
ਡਿੱਗੀ ਕਿੰਨੇ ਵਜੇ ਇਹ?
ਇਹ ਰਾਤੀ ਜਦੋਂ ਮੈਂ ਆਇਆ ਨਾ ਕੰਮ।
ਤੇਰਾ ਨਾਂ ਤੇਰਾ ਤੇਰਾ ਨਾਂ ਕੀ ਹੈ ਬਾਈ?
ਮੇਰਾ ਨਾਮ ਸੂਰਜ ਹੈ ਜੀ।
ਇਹ ਜਿਹੜੀ ਲੜ- ਲੜਕੀ ਮਰੀ, ਇਹਦਾ ਨਾਂ ਕੀ ਹੈ?
ਇਹਦਾ ਨਾਮ ਆ ਨਾ ਜੀ ਉੱਧਰ ਰਜਨੀ ਵਾਲਾ ਜੀ।
ਤੁਹਾਡੇ ਕੀ ਲੱਗਦੀ ਸੀ?
ਮੇਰੀ ਵਾਈਫ ਹੈ ਜੀ।
ਇਹ ਇਹਦੀ ਡੈਥ ਕਿੱਦਾਂ ਹੋਈ ਇਹਦੀ?
ਇਹ ਜੀ ਉੱਪਰੋਂ ਇੱਧਰੋਂ ਉੱਪਰ ਜੋ ਸਾਡੇ ਮੂਹਰੇ ਜੰਗਲੇ ਜੁੰਗਲੇ ਤੁਹਾਡੇ ਸਾਹਮਣੇ ਲੱਗੇ ਨੇ ਹੈਗੇ ਸਰ, ਉੱਪਰੋਂ ਨੀਚੇ ਸਿੱਧਾ ਹੀ ਗਿਰ ਗਈ ਇੱਥੇ ਜਿੱਥੇ ਤੁਸੀਂ ਖੜ੍ਹੇ ਆ।
ਹੂੰ। ਉੱਤੇ ਮਕਾਨ ਹੈਗਾ?
ਨਹੀਂ, ਉੱਪਰ ਨਹੀਂ ਹੈਗਾ ਜੀ ਮਕਾਨ।
ਉੱਤੇ ਹੀ ਕਰਨ ਗਈ ਸੀ ਇਹ?
ਉੱਤੇ ਅਸੀਂ ਰਾਤੀ ਲਾਈਟ ਨਹੀਂ ਹੈਗੀ ਸੀ ਜੀ। ਅਸੀਂ ਮੈਂ ਆਪਣਾ ਗੱਦਾ ਲੈ ਕੇ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਇੱਧਰ ਸਾਡਾ ਗੱਦਾ ਕਿੱਥੇ?
ਹੂੰ।
ਕਹਿੰਦੀ ਉੱਪਰ ਪਿਆ ਵਾ, ਵੀ ਤੂੰ ਉੱਪਰ ਚੱਲ ਕੇ ਨਾ ਵੀ ਤੂੰ ਉੱਪਰ ਜਾ ਕੇ ਬਹਿ ਜਾਓ ਤੁਸੀਂ।
ਹੂੰ। ਅੱਛਾ।
ਮੈਨੂੰ ਇੱਦਾਂ ਕਹਿ ਇਹਨਾਂ ਨੇ ਵੀ ਤੁਸੀਂ ਉੱਪਰ ਜਾ ਕੇ ਬਹਿ ਜਾਓ ਮੈਨੂੰ ਕਹਿੰਦੇ।
ਹੂੰ। ਅਤੇ ਜਦੋਂ ਡਿੱਗੀ ਆ ਉਹ-
ਮੈਂ ਜਾ ਕੇ ਮੈਂ ਉੱਪਰ ਬਹਿ ਗਿਆ ਜੀ। ਉੱਪਰ ਜਾ ਕੇ ਥੋੜ੍ਹੀ ਜਿਹੀ ਬਹਿਸ ਹੋਈ ਆ, ਤੁਸੀਂ ਕਾਹਤੋਂ ਇੰਨਾ ਲੇਟ ਆਏ, ਤੁਸੀਂ ਇੰਨਾ ਟਾਈਮ ਤੁਹਾਨੂੰ ਕਿੱਦਾਂ ਲੱਗ ਗਿਆ? ਮੈਂ ਕਿਹਾ ਮੇਰੇ ਗੱਡੀਆਂ ਲਾਣੇ ਪੈਣੀਆਂ ਸੀ, ਆਹ ਮੇਰੀਆਂ ਉਂਗਲਾਂ ਦੇਖ ਲਓ, ਮੇਰੇ ਆਹ ਕੰਮ ਕਰਦੇ ਲੱਗੀਆਂ ਨੇ ਆਹ ਸੱਟਾਂ।
ਹੂੰ। ਹੂੰ।
ਜਿੱਥੇ ਮੈਂ ਕੰਮ ਕੀਤਾ ਵਾ ਉੱਥੇ ਭਾਵੇਂ ਚੱਲ ਕੇ ਭਾਵੇਂ ਪੁੱਛ ਲਈ।
ਕਿੰਨੇ ਵਜੇ ਡਿੱਗੀ ਹੈ ਰਾਤੀ ਇਹ?
ਹਾਂਜੀ,
ਕਿੰਨੇ ਵਜੇ ਡਿੱਗੀ ਰਾਤੀ ਇਹ?
ਇਹ ਟਾਈਮ ਦਾ ਨਹੀਂ ਪਤਾ ਜੀ ਆਪਣੇ ਕੋਲ, ਮੈਨੂੰ ਟਾਈਮ ਦਾ ਨਹੀਂ ਹੈਗਾ ਸੀਗਾ ਜੀ ਪਤਾ।
ਅੱਛਾ।
ਅਸੀਂ ਰ- ਜਿੱਦਾਂ ਹੀ ਲਾਈਟ ਜਦੋਂ ਚੱਲ ਗਈ ਸੀ, ਉੱਪਰ ਜਾ ਕੇ ਬਹਿ ਗਏ, ਸਾਡੇ ਕੋਲ ਫੋ ਫੋਨ ਹੀ ਹੈ ਨਹੀਂ ਸੀਗਾ ਜੀ।
ਹੌਸਪੀਟਲ ਗਿਆ ਫਿਰ ਤੈਨੂੰ? ਹੌਸਪੀਟਲ ਲੈ ਕੇ ਗਿਆ ਇਹਨੂੰ ਬਾਅਦ 'ਚ?
ਨਹੀਂ ਜੀ, ਉਹ ਤੁਰੀ ਨਹੀਂ ਹੋ ਰਹੀ ਸੀ, ਕਹਿੰਦੀ ਬਸ ਮੇਰੇ ਇੱਥੇ ਹੀ ਲੱਗੀ ਹੈ ਜੀ।
ਯਾਰ ਇੰਨੇ ਵਹੀਕਲ ਆ, ਮ- ਸਕੂਟਰ, ਮੋਟਰਸਾਈਕਲ, ਗੱਡੀਆਂ ਹੈਗੀਆਂ, ਤੂੰ ਉਹਨੂੰ ਹੌਸਪੀਟਲ ਗਿਆ?
ਹਾਂਜੀ। ਨਹੀਂ ਜੀ,
ਕਿਉਂ ਨਹੀਂ ਲੱਗਿਆ?
ਜੀ ਮੈਨੂੰ ਪਤਾ ਹੀ ਨਹੀਂ ਸੀ ਮਾਈਂਡ ਤੇ ਲੱਗੀ ਹੈ ਸੱਟ, ਸਿਰ ਤੇ ਕਹਿੰਦੀ ਨਹੀਂ ਲੱਗੀ, ਇਹ ਨੀਚੇ ਨੀਚੇ ਕਹੀ ਜਾ ਰਹੀ ਸੀ।
ਡਿੱਗੀ ਤੂੰ ਆਪੇ ਹੀ। ਹੁਣ ਤੂੰ ਕਹਿੰਦਾ ਪੈਰਾਂ ਭਾਨੇ ਡਿੱਗੀ ਆ, ਹੁਣ ਤੂੰ ਕਹਿੰਦਾ ਸਿਰ 'ਚ ਲੱਗੀ ਆ।
ਇਹ ਜੀ ਇੱਦਾਂ ਗਿਰੀ ਇੱਦਾਂ, ਮੈਂ ਮੈਂ ਵੀ ਉੱਪਰ ਹੀ ਸੀਗਾ ਨਾ ਜੀ।
ਉਹ ਗਲ ਤੇ ਗਲ ਤੇ ਕਿੱਦਾਂ ਨਿਸ਼ਾਨ ਲੱਗਾ? ਭਾਜੀ, ਗਲ ਤੇ ਨਿਸ਼ਾਨ ਕਿੱਦਾਂ ਲੱਗਾ ਉਹਦੇ?
ਗਲ ਤੇ ਨਿਸ਼ਾਨ ਜੀ ਮੇਰੇ ਸਾਹਮਣੇ ਜਿੱਦਾਂ ਜਦੋਂ ਗਿਰੀ ਨਾ, ਮੈਂ ਉਦੋਂ ਆਉਂਦੇ ਸਾਰੀ ਮੈਂ ਕਿਹਾ ਤੈਨੂੰ ਦਿਖਦਾ ਨਹੀਂ, ਮੈਂ ਤਾਂ ਮੋਹਰੇ ਸੀਗਾ, ਮੈਂ ਤਾਂ ਆਪਣੀ ਨੱਠ ਭੱਜ ਦੇਖ ਰਿਹਾ ਪਿਆ ਸੀਗਾ ਜੀ। ਬਾਅਦ ਵਿੱਚ
ਮੈਂ ਪੁੱਛਿਆ ਮੈਂ ਪੁੱਛਿਆ ਭਾਜੀ, ਗਲ ਤੇ ਸੱਟ ਕਿੱਦਾਂ ਲੱਗੀ ਕੁੜੀ ਦੇ, ਨਿਸ਼ਾਨ ਕਾਹਦੇ ਆ ਉਹ?
ਜੀ ਮੈਂ ਇੱਥੋਂ ਐਂ ਕਰਕੇ ਇਹਨੂੰ ਚੱਕਿਆ ਵਾ, ਇਹਨੂੰ ਇੱਦਾਂ ਨੀਚੇ ਇੱਥੇ ਬੈਠੀ ਸੀ, ਇਹਨੂੰ ਮੈਂ ਇੱਦਾਂ ਚੱਕ ਕੇ ਅੰਦਰ ਲੈ ਕੇ ਗਿਆ ਮੈਂ ਇਕੱਲਾ ਹੀ, ਤੇ ਮੇਰਾ ਬ੍ਰਦਰ ਅੰਦਰ ਸੀਗਾ।
ਤੇ ਉਹ ਗਲ ਤੇ ਨਿਸ਼ਾਨ ਲੱਗੇ ਫੇ?
ਹਾਂਜੀ, ਨਾ ਨੋਹ ਨੂੰ ਲੱਗ ਗਿਆ ਹੋਊਗਾ ਜੀ ਕੋਈ ਮੇਰੇ, ਤੇ ਬਾਕੀ ਮੇਰਾ ਨੋਹ ਨਹੀਂ ਲੱਗਿਆ।
ਹਾਂ, ਸਹੀ ਆ। ਨਸ਼ਾ ਕਰਦਾ ਕੋਈ? ਨਸ਼ੇ ਨਸ਼ੇ ਕਰਦੇ ਕੋਈ?
ਹਾਂਜੀ,
ਨਸ਼ਾ ਕਰਦਾ ਕੋਈ? ਨਸ਼ਾ ਕਰਦਾ ਭਾਜੀ?
ਮੈਂ ਜੀ ਬਸ ਪੈਗ ਲਾ ਲਈਦਾ ਜੀ ਕਦੀ ਕਦੀ, ਉਹ ਵੀ ਜੇ ਥੱਕੇ ਹੋਈਏ ਸ਼ਾਮ ਨੂੰ ਕੰਮ ਤੋਂ।
ਕੋਈ ਜਾਣੀ ਕਿ ਤੂੰ ਹਸਪੀਟਲ ਲੈ ਕੇ ਇਹਨੂੰ ਹੈ ਨਾ?
ਨਾ ਜੀ, ਹਸਪੀਟਲ ਮੈਡੀਕਲ ਵਗੈਰਾ ਨਹੀਂ।
ਓਕੇ, ਠੀਕ ਆ।
ਸਰ, ਇੱਕ ਫਿਲੌਰ ਦੇ ਵਿੱਚ ਮਲਾਹ ਮਹੱਲੇ ਦੇ ਵਿੱਚ ਇੱਕ ਲੜਕੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਕੀ ਮਾਮਲਾ, ਕੀ ਲੜਕੀ ਦਾ ਨਾਮ?
ਅ, ਅੱਜ ਦੁਪਹਿਰੇ ਇੱਕ ਸ਼ਖਸ ਮੇਵਾ ਲਾਲ, ਜੋ ਕਿ ਅ, ਖਾਨਪੁਰ ਦੇ ਰਹਿਣ ਵਾਲੇ, ਇਹਨਾਂ ਨੇ ਥਾਣੇ ਹਾਜ਼ਰ ਆ ਕੇ ਇੱਕ ਇਨਫੋਰਮੇਸ਼ਨ ਦਿੱਤੀ ਕਿ ਉਸਦੀ ਲੜਕੀ ਰਜਨੀ, ਉਮਰ ਇੱਕੀ ਸਾਲ, ਜਿਸ ਦੀ ਕਿ ਭੇਤਭਰੇ ਹਾਲਾਤਾਂ 'ਚ ਮੌਤ ਹੋ ਗਈ ਹੈ ਤੇ ਉਹਨਾਂ ਨੂੰ ਸ਼ੱਕ ਹੈ ਉਸਦੇ ਜਵਾਈ ਸੰਦੀਪ ਨੇ ਉਸ ਦਾ ਕਿਸੇ ਤਰੀਕੇ ਨਾਲ ਅ, ਗੈਰ ਕੁਦਰਤੀ ਤਰੀਕੇ ਨਾਲ ਕਤਲ ਕੀਤਾ ਹੈ, ਜਿਸ ਤੇ ਜਿਸ ਤੇ ਅਸੀਂ ਅ, ਮੌਕੇ ਤੇ ਆ ਕੇ ਪੜਤਾਲ ਕੀਤੀ ਹੈ। ਪੜਤਾਲ ਕਰਨ ਉਪਰੰਤ ਜੋ ਕਿ ਮੌਕੇ ਦੇ ਮੁਲਾਹਜ਼ਾ ਕਰਨ ਤੋਂ ਬਾਅਦ, ਫੋਰੈਂਸਿਕ ਸਾਇੰਸ ਐਕਸਪਰਟਸ ਦੀ ਟੀਮ ਬੁਲਾਉਣ ਤੋਂ ਬਾਅਦ, ਅਸੀਂ ਲੜਕੀ ਦੇ ਪਿਤਾ ਦੇ ਬਿਆਨ ਅਤੇ ਹੋਰ ਲੋਕਾਂ ਦੇ ਆਸ-ਪਾਸ ਦੇ ਬਿਆਨ ਲੈਣ ਤੋਂ ਬਾਅਦ ਅਹ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਅਹ ਮੇਵਾ ਲਾਲ ਦੇ ਬਿਆਨਾਂ ਤੇ ਅਹ ਲੜਕੇ ਸੰਦੀਪ ਦੇ ਖਿਲਾਫ ਰਜਨੀ ਦੇ ਕਤਲ ਸੰਬੰਧੀ ਦਰਜ ਰਜਿਸਟਰ ਕੀਤਾ ਹੈ। ਇਸ ਸੰਬੰਧੀ ਰਜਨੀ ਦੀ ਡੈੱਡ ਬੋਡੀ ਨੂੰ ਅਸੀਂ ਕਸਟਡੀ 'ਚ ਲੈ ਲਿਆ ਹੈ ਤੇ ਮੌਕੇ ਤੇ ਮਿਲੇ ਸਬੂਤਾਂ ਨੂੰ ਵੀ ਕਸਟਡੀ 'ਚ ਲੈ ਲਿਆ ਤੇ ਜੋ ਲੜਕੀ ਦੀ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਦਾਖਲ ਕਰਾਤਾ ਹੈ। ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਕਿੰਨੀ ਕੁ ਉਮਰ ਸੀ ਉਹਦੇ ਲੜਕੀ?
ਲੜਕੀ ਦੀ ਉਮਰ ਇੱਕੀ ਸਾਲ ਸੀ।